ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਗੁਰਦਾਸਪੁਰ ਦੇ ਵਿੱਚ ਭਗਵਾਨ ਭੋਲੇਨਾਥ ਨਾਲ ਸੰਬੰਧਿਤ, ਮਹਾ ਸ਼ਿਵਰਾਤਰੀ ਨਾਲ ਸੰਬੰਧਿਤ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਸਾਰੇ ਸੰਗਠਨਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ, ਜੋ ਕਿ ਬਹੁਤ ਸਫਲ ਰਿਹਾ। ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਗੁਰਦਾਸਪੁਰ ਦੇ ਵਿੱਚ ਭਗਵਾਨ ਭੋ- ਭੋਲੇਨਾਥ ਦੇ ਬਹੁਤ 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 ਭਗਤ ਨੇ, ਜਿਨ੍ਹਾਂ ਨੇ ਅੱਜ ਦੱਸ ਦਿੱਤਾ ਜਗ੍ਹਾ ਜਗ੍ਹਾ ਤੇ ਲੰਗਰ ਲਗਾ ਕੇ, ਜਗ੍ਹਾ ਜਗ੍ਹਾ ਦੇ ਉੱਪਰ ਪੁਸ਼ਪ ਵਰਸ਼ਾ ਕਰਕੇ, ਹੋਰ ਵੀ ਕਈ ਤਰੀਕੇ ਦੇ ਨਾਲ ਉਹਨਾਂ ਨੇ ਜੋ ਭੋਲੇਨਾਥ ਦੇ ਪ੍ਰਤੀ ਆਪਣਾ ਸ਼ਰਧਾ ਦਿਖਾਣੀ ਸੀ, ਉਹ ਦਿਖਾਈ ਹੈ। ਗਣਮਾਨਯ ਵਿਅਕਤੀ ਜਦੋਂ ਆਏ ਨੇ, ਉਹਨਾਂ ਨੇ ਇਹ ਨਹੀਂ ਕੀਤਾ ਕਿ ਅਸੀਂ ਆਏ ਹਾਂ ਤੇ ਇੱਕ ਫਾਰਮੈਲਿਟੀ ਕਰਕੇ ਚਲੇ ਜਾਈਏ, ਉਹਨਾਂ ਨੇ ਵੀ ਉਤਸ਼ਾਹ ਦਿਖਾਇਆ। ਇਸ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪਹੁੰਚੇ, ਬਹੁਤ ਮਜ਼ਾ ਆਇਆ। ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿ ਗੁਰਦਾਸਪੁਰ ਦੇ ਵਿੱਚ ਜੋ ਸਨਾਤਨ ਹੈ, ਇਸ ਟਾਈਮ ਚਰਮ ਤੇ ਹੈ ਔਰ ਬਚ- ਬੜਾ ਅੱਛਾ ਜੋ ਇੱਕ ਦੂਜੇ ਨਾਲ ਤਾਲਮੇਲ ਬਿਠਾ ਕੇ ਜੋ ਆਯੋਜਨ ਕਰਦੇ ਨੇ, ਬੜਾ ਹੀ ਰੰਗ ਲਿਆ ਲਿਆਂਦਾ ਹੈ। ਔਰ ਪਰੰਤੂ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਇਨਸਾਨ ਤੇ ਜੋ ਕਰਦਾ ਹੀ ਕਰਦਾ, ਲੇਕਿਨ ਜੋ ਭੋਲੇਨਾਥ ਦੀ ਕਿਰਪਾ ਹੁੰਦੀ ਹੈ, ਉਹ ਦੇਖਣ ਨੂੰ ਮਿਲਦੀ ਹੈ। ਜਦੋਂ ਸਾਡੀ ਵਿਸ਼ਾਲ ਸ਼ੋਭਾ ਯਾਤਰਾ ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਹਰ ਸਾਲ ਪਤਾ ਲੱਗਦਾ ਹੈ ਕਿ ਇਹ ਸਾਲ ਤੋਂ ਉਸ ਤੋਂ ਵੀ ਵਧੀਆ ਸੀਗੀ। ਲਗਭਗ ਸੱਤ ਅੱਠ ਸਾਲ ਸਾਨੂੰ ਹੋ ਗਿਆ ਸੁਣਦੇ, ਹਰ ਸਾਲ ਸਾਨੂੰ ਇਹੀ ਸੁਣਨ ਨੂੰ ਮਿਲਦਾ ਹੈ ਕਿ ਪਿਛਲੀ ਵਾਰ ਨਾਲੋਂ ਵੀ ਵਧੀਆ ਸੀਗੀ। ਤੇ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਇਹਦੇ ਵਿੱਚ ਸਿਰਫ ਦਸ ਪਰਸੈਂਟ ਸਾਡੀ ਇੱਕ ਅ, ਮਤਲਬ ਕਿ ਕਹਿ ਸਕਦੇ ਹਾਂ ਕਿ ਸਾਡੀ ਮਿਹਨਤ ਹੁੰਦੀ ਹੈ, ਨੱਬੇ ਪਰਸੈਂਟ ਜਿਹੜੀ ਆ ਭਗਵਾਨ ਭੋਲੇਨਾਥ ਦੀ ਕਿਰਪਾ ਹੁੰਦੀ ਹੈ। ਸਾਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਆਯੋਜਿਤ ਹੋ ਜਾਂਦੀ ਹੈ, ਕਿਸ ਤਰ੍ਹਾਂ ਇਸ ਇੰਨੇ ਵੱਡੇ ਸਤਰ ਤੇ ਪਹੁੰਚ ਜਾਂਦੀ ਹੈ। ਤਾਂ ਸੋ ਇਹ ਪ੍ਰਭੂ ਦੀ ਕਿਰਪਾ ਤੋਂ ਬਿਨਾਂ ਸੰਭਵ ਨਹੀਂ ਹੈ। ਪਰ ਇਸ ਦੇ ਨਾਲ ਹੀ ਸਾਡੇ ਸ਼ਹਿਰ ਵਾਸੀ ਜਿਹੜੇ ਆ, ਜਿਨ੍ਹਾਂ ਨੇ ਸਹਿਯੋਗ ਕੀਤਾ, ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਲਗਾਏ ਨੇ। ਸਭ ਤੋਂ ਪਹਿਲਾਂ ਸਾਡੇ ਅਸ਼ਵਨੀ ਸਵਾਰਾ ਜੀ, ਮਾਈਕਾ ਮੰਦਿਰ ਦੇ ਤਲਾਬ ਦੇ ਨਜ਼ਦੀਕ ਉਹਨਾਂ ਨੇ ਬੜਾ ਅੱਛਾ ਆਯੋਜਨ ਕੀਤਾ ਸੀਗਾ। ਅੱਗੇ ਚਲਦੇ ਜਾਈਏ ਤੇ ਮੋਂਟੀ ਜੀ ਹੈਗੇ ਸੀਗੇ, ਅ, ਰਾਜੂ ਪਾਨ ਵਾਲੇ ਦੇ, ਮਿੱਕੂ ਮੁਕੇਸ਼ ਹੈਗਾ ਮੁੰਡਾ। ਉਸ ਤੋਂ ਅੱਗੇ ਚਲੇ ਜਾਓ ਤੇ ਸਾਈ ਪਰਿਵਾਰ ਸੁਸਾਇਟੀ, ਜਿਹੜੇ ਉਹਨਾਂ ਨੇ ਭਵਯ ਤੌਰ ਤੇ ਆਪਣੀ ਬੜਾ ਵਧੀਆ ਲੰਗਰ ਲਗਾਇਆ ਹੋਇਆ ਸੀਗਾ। ਉੱਥੇ ਮੇਰੇ ਜਨਮ ਦਿਨ ਦਾ ਉਹਨਾਂ ਨੇ ਕੇਕ ਵਗੈਰਾ ਵੀ ਕੱਟਿਆ। ਉਸ ਤੋਂ ਅੱਗੇ ਚਲੇ ਗਏ ਸੇਵਾ ਭਾਰਤੀ, ਜੇ ਅੱਗੇ ਚਲੇ ਗਏ ਤੇ ਰਾਜਨ ਮਿੱਤਲ ਜੀ, ਜੋ ਸ਼- ਅ, ਉਦਯੋਗਪਤੀ ਅ, ਬਾਲਕਿਸ਼ਨ ਮਿੱਤਲ ਜੀ ਦੇ ਬੇਟੇ ਨੇ, ਉਹਨਾਂ ਦੀ ਟੀਮ ਸੀਗੀ ਬਹੁਤ ਵੱਡੀ, ਜਿਨ੍ਹਾਂ ਨੇ ਬੜਾ ਹੀ ਪਤਾ ਨਹੀਂ ਮੇਰੇ ਖਿਆਲ 'ਚ ਉਹਨਾਂ ਨੇ ਇੱਕ ਤੀਹ ਚਾਲੀ ਕਿਲੋ ਤੇ ਉਹਨਾਂ ਨੇ ਫੁੱਲ ਹੀ ਉੱਥੇ ਵਰਸ਼ਾ ਕਰ ਦਿੱਤੀ ਸੀਗੀ। ਤਾਂ ਸੋ ਇਹ ਜਿਹੜਾ ਮਿਲ ਜੁਲ ਕੇ ਅੱਗੇ ਚੱਲਦਾ। ਉਸ ਤੋਂ ਅੱਗੇ ਚਲੇ ਜਾਈਏ ਤੇ ਸਾਡੇ ਸੰਦੀਪ ਮਹਾਜਨ ਜੀ, ਸ਼ਾਮ ਲਾਲ ਮਹਾਜਨ ਜੀ ਦੇ ਬੇਟੇ, ਉਹ ਉਹਨਾਂ ਨੇ ਬੜਾ ਅੱਛਾ ਕਾਰਜਕ੍ਰਮ ਕੀਤਾ। ਫਿਰ ਉਸ ਤੋਂ ਅੱਗੇ ਚਲੇ ਜਾਈਏ, ਰੋਹਿਤ ਦਾਲਾਂ ਵਾਲੇ ਜਿਹੜੇ ਅ, ਵਿਜੇ ਜੀ ਹੁੰਦੇ ਸੀਗੇ, ਉਹਨਾਂ ਦੇ ਬੇਟੇ ਨੇ, ਸੁਪੁੱਤਰ ਨੇ, ਉਹਨਾਂ ਨੇ ਬੜਾ ਅੱਛਾ ਆਯੋਜਨ ਕੀਤਾ ਹੋਇਆ ਸੀਗਾ ਐਲਈਡੀ ਵਾਲ ਵਗੈਰਾ ਲਗਾ ਕੇ। ਅੱਗੇ ਚਲੇ ਜਾਈਏ ਤੇ ਪੂਰਾ ਸੰਗਲਪੁਰਾ ਰੋਡ ਹੀ ਉਹਨਾਂ ਨੇ ਜਗ੍ਹਾ ਜਗ੍ਹਾ ਤੇ ਬਿੰਦੂ ਜੀ ਸੀਗੇ, ਅੱਗੇ ਰਿੰਕੂ ਵਗੈਰਾ ਸੀਗੇ, ਰਵੀ ਭਾਜੀ ਸੀਗੇ, ਰਾਜੂ ਜੀ ਸੀਗੇ, ਇਹਨਾਂ ਨੇ ਬੜਾ ਅੱਛਾ ਆਯੋਜਨ ਕੀਤਾ ਹੋਇਆ ਸੀਗਾ। ਉਸ ਤੋਂ ਅੱਗੇ ਚਲੇ ਸ਼ੇਖਰ ਮਹਾਜਨ, ਜਿਹੜੇ ਗੋਲ ਮੰਦਰ ਦੇ ਸਾਹਮਣੇ ਕਬਾੜ ਦਾ ਕੰਮ ਕਰਦੇ ਨੇ, ਸਕ੍ਰੈਪ ਦਾ ਕੰਮ ਕਰਦੇ ਨੇ, ਉਹਨਾਂ ਨੇ ਵੀ ਬੜਾ ਅੱਛਾ ਮਾਰਕੀਟ ਨਾਲ ਮਿਲ ਕੇ ਬੜਾ ਅੱਛਾ ਉਹ ਆਯੋਜਨ ਕੀਤਾ ਹੋਇਆ ਸੀਗਾ ਭੋਲੇਨਾਥ ਦੀ ਕਿਰਪਾ ਨਾਲ। ਤੇ ਉਸ ਤੋਂ ਅੱਗੇ ਚਲੇ ਗਏ ਤੇ ਅਜੇ ਟੀਵੀ ਸੈਂਟਰ ਵਾਲਿਆਂ ਨੇ ਹਨੂੰਮਾਨ ਚੌਂਕ ਵਿੱਚ ਜਿਹੜੀ ਸਾਰੀ ਮਾਰਕੀਟ ਨੇ, ਪੰਡਿਤ ਜੀ ਨੇ, ਲਗਭਗ ਉਹਨਾਂ ਨੇ ਮੇਰੇ ਜਨਮ ਦਿਨ ਦੇ ਉਪਲਕਸ਼ ਵਿੱਚ ਉਹ ਲਗਭਗ ਮੇਰੇ ਖਿਆਲ ਤੋਂ ਢਾਈ ਤਿੰਨ ਸੌ ਗੁਬਾਰਾ ਹੋਣਾ ਜਿਹੜਾ ਉਹਨਾਂ ਨੇ ਮੇਰੇ ਕੋਲ ਮੇਰੇ ਹੱਥੋਂ ਇੱਕ ਤਰ੍ਹਾਂ ਦਾ ਉਡਾ ਕੇ ਇੱਕ ਸੈਲੀਬ੍ਰੇਸ਼ਨ ਕੀਤੀ। ਉੱਥੇ ਨਾਲ ਹੀ ਚਲੇ ਜਾਈਏ ਤੇ ਅੱਗੇ ਅਟਲ ਅਸ਼ੋਕਾ ਚਿਪਸ ਵਾਲੇ, ਔਰ ਸਭ ਤੋਂ ਵੱਡੀ ਗੱਲ ਜਿਹੜੀ ਈਸਾਈ ਕਲੋਨੀ ਕਿਹਾ ਜਾਂਦਾ ਸਾਡੀ, ਉੱਥੇ ਦੇਖਿਆ ਜਾਏ ਤਾਂ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ। ਈਸਾਈ ਧਰਮ ਦੇ ਲੋਕਾਂ ਨੇ ਵੀ ਸਾਡਾ ਬੜਾ ਅੱਛਾ ਸਵਾਗਤ ਕੀਤਾ। ਉਸ ਤੋਂ ਅੱਗੇ ਗੀਤਾ ਭਵਨ ਦੇ ਬਾਹਰ ਬਹੁਤ ਹੀ, ਗੀਤਾ ਭਵਨ ਮੰਦਿਰ ਦੇ ਬਾਹਰ ਬਹੁਤ ਹੀ ਅੱਛਾ ਆਯੋਜਨ ਕੀਤਾ ਗਿਆ ਸੀਗਾ। ਸੋ ਕੁੱਲ ਮਿਲਾ ਕੇ ਇੱਕ ਲਾਸਟ ਮੈਂ ਨਾ ਜ਼ਰੂਰ ਕਹਿਣਾ ਚਾਹੂੰਗਾ, ਇੱਕ ਬਜ਼ੁਰਗ ਸੀਗੇ, ਲਗਭਗ ਨੱਬੇ ਸਾਲ ਦੀ ਉਹਨਾਂ ਦੀ ਉਮਰ ਸੀਗੀ, ਉਹ ਹਰ ਸਾਲ ਸਾਨੂੰ ਬੜਾ ਪਿਆਰ ਦਿੰਦੇ ਨੇ। ਇਸ ਵਾਰ ਵੀ ਉਹਨਾਂ ਕੋਲ ਤੁਰਿਆ ਨਹੀਂ ਸੀ ਜਾ ਰਿਹਾ, ਮੈਂ ਉਹਨਾਂ ਦੇ ਘਰ ਦੇ ਅੰਦਰ ਜਾ ਕੇ ਉਹਨਾਂ ਕੋਲ ਆਸ਼ੀਰਵਾਦ ਲੈ ਕੇ ਆਇਆ, ਬੜਾ ਅੱਛਾ ਹੈ। ਤੇ ਉਹਨਾਂ ਨੇ ਮੈਨੂੰ ਸ਼ਗਨ ਵੀ ਪਾਇਆ ਕਿ ਮੇਰਾ ਜਨਮ ਦਿਨ ਹੈ। ਤਾਂ ਸੋ ਇਹ ਕੁੱਲ ਮਿਲਾ ਕੇ ਸਾਡੇ ਸ਼ਹਿਰ ਵਿੱਚ ਹੀ ਦੇਖਣ ਨੂੰ ਮਿਲਦਾ ਇੰਨਾ ਪਿਆਰ। ਸੇਵਾ ਭਾਰਤੀ ਵਾਲੇ ਸੀਗੇ, ਭਾਰਤ ਵਿਕਾਸ ਪਰਿਸ਼ਦ ਵਾਲੇ ਸੀਗੇ ਹਨੂੰਮਾਨ ਚੌਂਕ ਦੇ ਵਿੱਚ, ਉਹ ਕੀ ਕਹਿੰਦਾ ਮਤਲਬ ਕਿ ਜਗ੍ਹਾ ਜਗ੍ਹਾ ਦੇ ਉੱਪਰ ਸਿੱਖ ਕਮਿਊਨਿਟੀ ਦੇ ਲੋਕਾਂ ਨੇ ਵੀ ਸਾਡੇ ਲੰਗਰ ਲਗਾਏ ਹੋਏ ਸੀਗੇ। ਸੋ ਇੱਕ ਭਾਈਚਾਰਾ ਜਿਹੜਾ ਨਾ ਉਹ ਪ੍ਰਭੂ ਦੇ ਅ, ਆਸ਼ੀਰਵਾਦ ਦੇ ਨਾਲ ਅ, ਦੇਖਣ ਨੂੰ ਮਿਲਿਆ, ਕਿਉਂਕਿ ਸਾਰਿਆਂ ਦੀ ਭੋਲੇਨਾਥ ਦੇ ਪ੍ਰਤੀ ਸਾਰਿਆਂ ਦੀ ਸ਼ਰਧਾ ਬਹੁਤ ਹੈ। ਤਾਂ ਮੈਨੂੰ ਬੜਾ ਅੱਛਾ ਲੱਗਿਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਗੁਰਦਾਸ ਵਾਸ ਗੁਰਦਾਸਪੁਰ ਵਾਸੀਆਂ ਦਾ। ਇਸ ਤਰ੍ਹਾਂ ਹੀ ਇੱਕ ਦੂਜੇ ਨਾਲ ਸਹਿਯੋਗ ਕਰਦੇ ਰਹੋ, ਇਸ ਤਰ੍ਹਾਂ ਹੀ ਮਿਲ ਜੁਲ ਕੇ ਭਵਿਅਤਾ ਨੂੰ ਪ੍ਰਦਾਨ ਕਰੋ ਕਿ ਸਾਡੀ ਜਿਹੜੀਆਂ ਅ, ਜਿਹੜੀਆਂ ਧਾਰਮਿਕ ਕੋਈ ਵੀ ਆਯੋਜਨ ਹੁੰਦੇ ਨੇ ਉਹ ਸਫਲ ਹੋਣ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।